ਕਦੀ ਸਾਡੇ ਘਰ ਸਬਜ਼ੀ ਬਣਦੀ, ਕਦੀ ਨਹੀਂ ਬਣਦੀ। ਪਰ ਵੀਰ ਜੀ, ਮੇਰੀ ਮਦਦ ਕੀਤੀ ਜਾਵੇ, ਮੇਰੇ ਬੱਚੇ ਦੇ ਇਲਾਜ ਲਈ ਮਦਦ ਕੀਤੀ ਜਾਵੇ। ਕਦੀ ਅਸੀਂ ਗੁਰਦੁਆਰੇ ਲਿਆ ਕੇ ਮੈਂ ਟਾਈਮ ਪਾਸ ਕਰਦੀ ਹਾਂ। ਤਰਨ ਤਾਰਨ ਦਰਬਾਰ ਸਾਹਿਬ ਗੁਰਦੁਆਰੇ ਲਿਆ ਕੇ ਮੈਂ ਆਪਣੇ ਬੱਚਿਆਂ ਨੂੰ ਰੋਟੀ ਖਵਾਉਂਦੀ ਹਾਂ।
ਦੇ ਜਿੰਨੇ ਵੀ ਲੋਕ ਤਰਨਤਾਰਨ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਹੈਗੇ ਨੇ, ਬਈ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਡੇ ਏਰੀਏ ਦਾ ਬੱਚਾ ਇਲਾਜ ਤੋਂ ਬਿਨਾਂ ਬੈਠਾ, ਤੁਹਾਡੇ ਏਰੀਏ ਦਾ, ਤੁਹਾਡੇ ਘਰ ਦਾ ਬੱਚਾ ਜਿਹੜਾ ਇਲਾਜ ਤੋਂ ਬਿਨਾਂ ਬੈਠਾ ਹੋਇਆ, ਇਹਦਾ ਸਿਰਫ ਆਪਰੇਸ਼ਨ ਕਰਵਾ ਦਿਓ। ਅਸੀਂ ਆਸੇ-ਪਾਸੇ ਬਹੁਤ ਸੇਵਾ ਕਰਦੇ ਹਾਂ, ਅੱਜ ਤੁਹਾਡੇ ਘਰ ਨੂੰ ਤੁਹਾਡੀ ਲੋੜ ਪਈ ਹੈ। ਅੱਜ ਅੰਮ੍ਰਿਤਸਰ ਸਾਹਿਬ ਵਾਲਿਆਂ ਨੂੰ ਇੱਕ ਬੇਨਤੀ ਹੈ, ਵੀਰਾਂ ਭੈਣਾਂ ਭਰਾਵਾਂ ਨੂੰ, ਤੁਹਾਡੇ ਏਰੀਏ ਦੇ ਬੱਚੇ ਨੂੰ ਤੁਹਾਡੀ ਮਦਦ ਦੀ ਲੋੜ ਹੈ। ਹੋਇਆ ਕੀ ਹੈ, ਇਸ ਬੱਚੇ ਦੇ ਅਪੈਂਡਿਕਸ ਦੀ ਜਿਹੜੀ ਨਾੜ ਆ ਉਹ ਫੁੱਲ ਚੁੱਕੀ ਹੈ, ਉਹਦਾ ਆਪਰੇਸ਼ਨ ਹੋਣਾ, ਬਾਥਰੂਮ ਵਾਲੀ ਜਗ੍ਹਾ ਦਾ ਆਪਰੇਸ਼ਨ ਹੋਣਾ। ਮੈਂ ਵਿਖਾ ਨਹੀਂ ਸਕਦਾ ਕਿਉਂਕਿ ਜਿਹੜਾ ਫੇਸਬੁੱਕ ਨੇ ਤੇ ਇੰਸਟਾਗ੍ਰਾਮ ਨੇ ਵੀਡੀਓ ਡਿਲੀਟ ਮਾਰ ਦੇਣੀ ਹੈ। ਇਹਦੀ ਬਾਥਰੂਮ ਵਾਲੀ ਜਿਹੜੀ ਜਗ੍ਹਾ ਆ ਉਹ ਫੁੱਲ ਕੇ ਬਹੁਤ ਵੱਡੀ ਉਹਦੀ ਸਵੈਲਿੰਗ ਹੋ ਗਈ, ਘੱਟ ਤੋਂ ਘੱਟ ਬਾਥਰੂਮ ਵਾਲੀ ਜਗ੍ਹਾ ਦਾ ਸਾਈਜ਼ ਐਡਾ ਹੋ ਚੁੱਕਿਆ ਆ। ਇਹਦਾ ਆਪਰੇਸ਼ਨ ਹੋਣਾ ਆ। ਜਦੋਂ ਵੀ ਬੱਚਾ ਕੋਈ ਚੀਜ਼ ਖਾਂਦਾ ਆ, ਜਦੋਂ ਵੀ ਬੱਚਾ ਕੋਈ ਪਾਣੀ ਤੱਕ ਵੀ ਪੀਂਦਾ, ਇਹਦੇ ਦਰਦ ਹੋਣ ਲੱਗ ਜਾਂਦੀ ਹੈ। ਇਹ ਬਾਥਰੂਮ ਕਰਦਾ, ਲੈਟਰਿਨ ਕਰਦਾ, ਦਰਦ ਦੇ ਨਾਲ ਚੀਕਾਂ ਮਾਰਨ ਲੱਗ ਜਾਂਦਾ। ਤੇ ਜਿਹੜੇ ਮਾਂ ਪਿਓ ਆ, ਜਿਹੜੀ ਖੜੀ ਇਹ ਮਾਂ ਆ, ਇਹਨੂੰ ਦਰਦ ਦੀ ਗੋਲੀ ਦਵਾ ਦਿੰਦੀ ਆ ਕਿਉਂਕਿ ਆਪਰੇਸ਼ਨ ਕਰਵਾਉਣ ਦੇ ਲਈ ਇਹਨਾਂ ਕੋਲੇ ਪੈਸੇ ਹੈ ਨਹੀਂ। ਭੈਣੇ, ਕੋਈ ਆਂਢ ਗੁਆਂਢ ਚੋਂ, ਰਿਸ਼ਤੇਦਾਰੀ ਚੋਂ ਕੋਈ ਮਦਦ ਇਕੱਠੀ ਹੋਈ ਕਿ ਨਹੀਂ ਹੋਈ?
ਨਹੀਂ ਵੀਰ ਜੀ, ਸਾਨੂੰ ਕੋਈ ਫੋਨ ਕਰਕੇ ਵੀ ਨਹੀਂ ਪੁੱਛਦਾ ਹੈਗਾ।
ਵੀ ਤੁਸੀਂ ਕਿੱਦਾਂ ਦੇ ਹਾਲਾਤ 'ਚ ਹੈਗੇ ਹੋ?
ਹਾਂਜੀ, ਕੋਈ ਨਹੀਂ ਫੋਨ ਕਰਕੇ ਪੁੱਛਦਾ ਸਾਨੂੰ ਵੀ ਜਾਂ ਕਿੱਦਾਂ ਵਾ, ਜਾਂ ਬੱਚਾ ਠੀਕ ਵਾ, ਜਾਂ ਕਿੱਦਾਂ ਵਾ, ਕਿੱਥੇ ਲੈ ਕੇ ਤੁਰੇ ਫਿਰਦੇ।
ਵੇਖ ਲਓ ਜੀ, ਰਿਸ਼ਤੇਦਾਰੀਆਂ ਸਿਰਫ ਪੈਸੇ ਦੀਆਂ ਨੇ। ਰਿਸ਼ਤੇਦਾਰੀ ਉਦੋਂ ਤੱਕ ਆ ਜਦੋਂ ਤੁਹਾਡੀ ਜੇਬ ਦੇ ਵਿੱਚ ਚਾਰ ਛਿੱਲੜ ਹੈਗੇ ਆ, ਤੇ ਜਦੋਂ ਤੁਹਾਡੇ ਕੋਲੇ ਕੁਝ ਨਹੀਂ ਹੈਗਾ, ਤੁਸੀਂ ਘਰੇ ਬਿਮਾਰ ਹੋ, ਤੁਸੀਂ ਮੰਜੇ ਤੇ ਪੈ ਚੁੱਕੇ ਹੋ, ਫਿਰ ਉਦੋਂ ਰਿਸ਼ਤੇਦਾਰੀਆਂ ਖਤਮ ਹੋ ਜਾਂਦੀਆਂ, ਸਾਰਾ ਪਿਆਰ ਉਦੋਂ ਖਤਮ ਹੋ ਜਾਂਦਾ। ਜਦੋਂ ਪੈਸਾ ਹੋਵੇ ਉਦੋਂ ਸਾਰਿਆਂ ਨੂੰ ਪਿਆਰ ਜਾਗਦਾ ਤੁਹਾਡੇ ਤੱਕ, ਪਰ ਜਦੋਂ ਪੈਸਾ ਨਾ ਹੋਵੇ ਉਦੋਂ ਕੋਈ ਤੁਹਾਨੂੰ ਬੁਲਾ ਕੇ ਵੀ ਖੁਸ਼ ਨਹੀਂ ਹੁੰਦਾ। ਇਸ ਮਾਂ ਇਹ ਵਿਚਾਰੀ ਤਿੰਨਾਂ ਘਰਾਂ ਦਾ ਕੰਮ ਕਰਦੀ ਹੈ। ਭੈਣੇ, ਘਰ ਵਾਲਾ ਕੀ ਕੰਮ ਕਰਦਾ ਤੇਰੇ?
ਘਰ ਵਾਲੇ ਇਸ ਤਰ੍ਹਾਂ ਹੀ ਜੀ ਦਿਹਾੜੀ ਦੱਪਾ ਕਰਦੇ, ਉਹ ਵੀ ਵਿਹਲੇ ਰਹਿੰਦੇ, ਕੰਮ ਕਾਰ ਕੋਈ ਨਹੀਂ ਮਿਲਦਾ ਉਹਨਾਂ ਨੂੰ। ਜਦੋਂ ਲਿਆਉਂਦੇ ਇਸ ਤਰ੍ਹਾਂ ਹੀ ਸਾਡੇ ਦਵਾਈ ਬੂਟੀ ਤੇ ਪੈਸੇ ਨਿਕਲ ਜਾਂਦੇ ਆ, ਜੇ ਕਦੀ ਦਿਹਾੜੀ ਲੱਗ ਜਾਂਦੀ ਆ ਤੇ।
ਜੇ ਦਿਹਾੜੀ ਲੱਗਦੀ ਆ ਤੇ ਘਰੇ ਕੁਝ ਬਣ ਜਾਂਦਾ, ਤੇ ਇਹੋ ਜਿਹਾ ਦਿਨ ਵੀ ਭੈਣੇ ਵੇਖਣੇ ਪਏ ਵੀ ਜਵਾਕ ਇਹ ਭੁੱਖੇ ਸੁੱਤੇ ਹੋਣ।
ਨਹੀਂ। ਹਾਂਜੀ, ਇਸ ਤਰ੍ਹਾਂ ਹੀ ਵੀਰ ਜੀ, ਕਦੇ ਇਹਨਾਂ ਨੂੰ ਸਵਾਉਣਾ ਵੀ ਪੈਂਦਾ ਭੁੱਖਿਆ। ਤੁਹਾਨੂੰ ਪਤਾ ਕੰਮ ਕਾਰ ਤੇ ਅਗਲੇ ਨਹੀਂ ਡੇਲੀ ਪੈਸੇ ਦਿੰਦੇ ਗੇ।
ਯਾਰ, ਇਸ ਮਾਂ ਦਾ ਬੱਚਾ ਨਾ ਭੁੱਖਾ ਸੌਂਦਾ, ਜਿਹਨੂੰ ਇਲਾਜ ਦੀ ਲੋੜ ਆ, ਇਹਨਾਂ ਕੋਲੇ ਇਲਾਜ ਤਾਂ ਕਿੱਥੋਂ ਕਰਵਾਇਆ ਜਾਣਾ, ਇਹਨਾਂ ਕੋਲੇ ਖਾਣ ਦੇ ਲਈ ਰੋਟੀ ਤੱਕ ਨਹੀਂ ਸੀ ਹੈਗੀ, ਇਹ ਕਿੱਥੋਂ ਪੰਜਾਹ ਹਜ਼ਾਰ ਰੁਪਏ ਦਾ ਇਲਾਜ ਕਰਵਾ ਲੈਂਦੇ? ਬਈ ਹੱਥ ਜੋੜ ਕੇ ਵੀ।